ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲਾਨਾ ਜੋੜ ਮੇਲਾ ਪਿੰਡ ਇਉਂਦ ਗੁੱਗਾ ਮੈੜੀ ਦੇ ਉੱਤੇ, ਜਿੱਥੇ ਇਕੱਲਾ ਇੱਕ ਪਿੰਡ ਨਹੀਂ, ਸਰਬੱਤ ਇਲਾਕਾ ਨਿਵਾਸੀ, ਜਿਹੜੀ ਥਾਂ ਦੀ ਬਹੁਤ ਵੱਡੀ ਮਾਨਤਾ ਹੈ, ਉਸ ਥਾਂ ਤੇ ਅੱਜ ਤੋਂ ਨਹੀਂ, ਕਈ ਸੌ ਸਾਲਾਂ ਤੋਂ ਹੀ ਉਸ ਧਰਤੀ ਦੇ ਉੱਤੇ ਮੇਲਾ ਲੱਗਦਾ ਆ ਰਿਹਾ ਹੈ। ਉਸ ਧਰਤੀ ਦੇ ਉੱਤੇ ਸਮੂਹ ਨਗਰ ਨਿਵਾਸੀ ਪਿੰਡ ਇਉਂਦ, ਪ੍ਰਧਾਨ ਸਰਦਾਰ ਕੁਲਦੀਪ ਸਿੰਘ ਜੀ, ਜਿਹੜੇ ਰਲ ਮਿਲ ਕਰਕੇ ਹਰੇਕ ਵਾਰੀ ਕਬੱਡੀ ਕੱਪ ਅਤੇ ਭਾਰੀ ਛਿੰਝ ਮੇਲਾ ਕਰਾਉਂਦੇ ਨੇ। ਸੋ ਇਸ ਵਾਰੀ ਵੀ ਜੋ ਸਮਾਗਮ ਉਲੀਕਿਆ ਹੈ, ਉਹ ਸਤਾਰਾਂ ਅਤੇ ਅਠਾਰਾਂ ਅਗਸਤ ਦਿਨ ਐਤਵਾਰ ਅਤੇ ਸੋਮਵਾਰ ਬੜੀ ਚੜ੍ਹਦੀ ਕਲਾ ਦੇ ਵਿੱਚ ਇਹ ਸਮਾਗਮ ਕੀਤਾ ਜਾ ਰਿਹਾ ਹੈ। ਸੋ ਇਹਦੇ ਵਿੱਚ ਇਹੀ ਬੇਨਤੀ ਕਰਾਂਗੇ ਸਾਰੇ ਇਲਾਕਾ ਨਿਵਾਸੀਆਂ ਨੂੰ, ਪਰਿਵਾਰਾਂ ਸਮੇਤ ਇਸ ਮੇਲੇ ਦੇ ਵਿੱਚ ਗੁੱਗਾ ਜਹਾਰ ਪੀਰ ਜੀਆਂ ਦੀ ਯਾਦ ਵਿੱਚ ਜੋ ਵੀ ਆਪਣੇ ਪੁਰਾਤਨ ਦੇਵੀ ਦੇਵਤੇ ਨੇ, ਉਹਨਾਂ ਨੂੰ ਯਾਦ ਕਰਦੇ ਹੋਏ ਇਉਂਦ ਦੀ ਧਰਤੀ ਉੱਤੇ ਪਹੁੰਚ ਕੇ ਧੰਨ ਭਾਗੀ ਬਣੀਏ ਜੀ। ਇਹੀ ਅਸੀਂ ਆਪ ਜੀਆਂ ਨੂੰ ਅੱਜ ਦੇ ਦਿਨ ਤੇ ਕਹਿਣਾ ਚਾਹੁੰਦੇ ਹਾਂ। ਤੇ ਅੱਜ ਕਬੱਡੀ ਕੱਪ ਅਤੇ ਕੁਸ਼ਤੀ ਦੰਗਲ ਦਾ ਜੋ ਪੋਸਟਰ ਹੈ, ਉਹ ਆਪਾਂ ਰਿਲੀਜ਼ ਕੀਤਾ ਹੈ। ਸ੍ਰੀ ਗੁਰੂ ਹਰਿਰਾਏ ਸਾਹਿਬ ਦੇਸੀ ਦਵਾਖਾਨਾ, ਇੱਥੋਂ ਦੀ ਸਮੂਹ ਸੰਗਤ ਪਿੰਡ ਇਉਂਦ ਸਤਾਰਾਂ ਅਤੇ ਅਠਾਰਾਂ ਤਰੀਕ ਨੂੰ ਪਹੁੰਚਣ ਦੀ ਖੇਚਲਾ ਕਰੇਗੀ।
ਬਾਬਾ ਜੀ, ਜਿੱਦਾਂ ਵੀ
ਦੇਖੋ, ਜਿਹੜੀ ਖੇਡਾਂ ਹੈ ਉਹ ਤਾਂ ਸਾਡਾ ਵਿਰਸਾ ਹੈ। ਜਦੋਂ ਕੋਈ ਵੀ ਬੰਦਾ ਆਪਣੀ ਜੜ੍ਹਾਂ ਨਾਲ ਜੁੜ ਜਾਂਦਾ, ਵਿਰਸੇ ਨਾਲ ਜੁੜ ਜਾਂਦਾ ਹੈ, ਨਸ਼ੇ ਤੋਂ ਦੂਰ ਉਹ ਬੱਚਾ ਆਪਣੇ ਆਪ ਹੋ ਜਾਂਦਾ ਹੈ। ਨਸ਼ੇ ਵਿੱਚ ਬੱਚਾ ਕਦੋਂ ਜਾਂਦਾ ਹੈ? ਜਦੋਂ ਉਹ ਅਵੇਸਲਾ ਹੋ ਜਾਂਦਾ, ਜਦੋਂ ਉਹ ਇਕੱਲਾ ਰਹਿ ਜਾਂਦਾ ਹੈ, ਜਦੋਂ ਉਹਨੂੰ ਅਪਡੇਟ ਕਰਨ ਵਾਲੇ ਸਾਥੀ ਉਹਦੇ ਚੰਗੇ ਮਿਲ ਜਾਣ, ਤਾਂ ਉਹ ਆਪਣੇ ਆਪ ਨੂੰ ਨਿਰੋਗ ਬਣਾ ਸਕਦਾ ਹੈ, ਆਪਣੇ ਆਪ ਨੂੰ ਤੰਦਰੁਸਤ ਸਰੀਰ ਬਣਾ ਕੇ ਉਹ ਨਸ਼ਿਆਂ ਤੋਂ ਦੂਰ ਹੋ ਸਕਦਾ ਹੈ। ਖੇਡਾਂ ਦਾ ਸਾਡੀ ਜ਼ਿੰਦਗੀ ਵਿੱਚ ਅਹਿਮ ਯੋਗਦਾਨ ਰਹਿੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸ੍ਰੀ ਗੁੱਗਾ ਜ਼ਾਹਰ ਪੀਰ ਜੀ ਦੀ ਯਾਦ ਨੂੰ ਸਮਰਪਿਤ ਜੋ ਸਾਲਾਨਾ ਖੇਡ ਮੇਲਾ ਪਿੰਡ ਓਂਦ ਯੂਥ ਕਲੱਬ ਅਤੇ ਗ੍ਰਾਮ ਪੰਚਾਇਤ ਨਗਰ ਦੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਅ, ਕ੍ਰਿਸ਼ਨ ਜਨਮ ਅਸ਼ਟਮੀ ਦੇ ਦੂਜੇ ਤੇ ਤੀਜੇ ਦਿਨ ਹੁੰਦਾ ਹੈ। ਸੋ ਇਹ ਜਿਹੜਾ ਖੇਡ ਮੇਲਾ ਹੈ, ਕੁਸ਼ਤੀ ਦੰਗਲ ਸੀ, ਕਬੱਡੀ ਦਾ ਹੁਣ ਸ਼ੁਰੂ ਕੀਤੀ ਹੈ। ਇਹ ਪਿਛਲੇ ਸੌ ਸਾਲਾਂ ਤੋਂ ਲਗਾਤਾਰ ਜਿਹੜੀ ਅ, ਕੁਸ਼ਤੀ ਦੰਗਲ ਹੈ ਸਾਡੇ ਪਿੰਡ ਦਾ ਤੇ ਸੋ ਇਹ ਜਿਹੜੀ ਆਪਣੇ ਮੇਨ ਮਾੜੀ ਹੈ ਬਾਗੜ ਦੀ, ਬਾਗੜ ਦੀ ਮਾੜੀ ਤੋਂ ਦੂਜੇ ਨੰਬਰ ਦੀ ਜੋ ਮਾੜੀ ਸੀ, ਉਹ ਸਾਡੇ ਪਿੰਡ ਹੀ ਹੁੰਦੀ ਹੈ। ਤੁਸੀਂ ਇਤਿਹਾਸ ਦੇਖ ਲਿਓ, ਉੱਥੇ ਕਿਸੇ ਨੂੰ ਪੁਰਾਣੇ ਨੂੰ ਪੁੱਛ ਕੇ ਦੇਖ ਲਿਓ। ਤੇ ਇਹ ਲਗਾਤਾਰ ਤੁਹਾਡੇ ਵਰਗੇ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਵੱਡਾ ਸਹਿਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸੁਖਬੀਰ ਸਿੰਘ ਜੀ ਕੰਦੋਲੇ ਵਾਲੇ, ਜਿਹੜੇ ਕਿ ਹਰ ਸਾਲ ਇਸ ਕਬੱਡੀ ਕੱਪ ਤੇ ਕੁਸ਼ਤੀ ਦੰਗਲ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ ਅਤੇ ਆਪਣੇ ਪੂਰੀ ਸਾਥੀਆਂ ਦੇ ਸਮੇਤ ਸਮੇਤ ਪਰਿਵਾਰ ਉੱਥੇ ਆਪਣੀ ਹਾਜ਼ਰੀ ਭਰਦੇ ਨੇ। ਅਸੀਂ ਅੱਜ ਇਹਨਾਂ ਤੋਂ ਅਸੀਂ ਪੰਚਾਇਤ ਵਾਲੇ ਅਤੇ ਯੂਥ ਕਲੱਬ ਦੇ ਮੈਂਬਰ ਅੱਜ ਸਟਿੱਕਰ ਜਾਰੀ ਕੀਤਾ। ਸੋ ਅਸੀਂ ਬਾਬਾ ਜੀ ਦਾ ਬੜਾ ਧੰਨਵਾਦ ਕਰਦੇ ਨੇ ਕਿ ਜਿਨ੍ਹਾਂ ਦਾ ਸਾਡੇ 'ਤੇ ਬੜਾ ਮਿਹਰ ਭਰਿਆ ਹੱਥ ਰਹਿੰਦਾ। ਅਸੀਂ ਬਹੁਤਾ ਕਿਤੇ ਸਿਆਸੀ ਉਹਦੇ 'ਚ ਨਹੀਂ ਪੈਂਦੇ ਹੈਗੇ, ਨਾ ਹੀ ਅਸੀਂ ਕਿਤੇ ਉੱਥੇ ਸਿਆਸੀ ਕੋਈ ਗੱਲ ਕਰਨ ਦਿੱਤੀ ਹੈ। ਇਹ ਮੇਲਾ ਜਿਹੜਾ ਨਿਰਪੱਖ ਆ, ਹਰ ਇੱਕ ਪਾਰਟੀ ਦਾ ਬੰਦਾ ਉੱਥੇ, ਚਾਹੇ ਵੀ ਆਈ ਪੀ ਹੈ, ਵੀ ਵੀ ਆਈ ਪੀ ਹੈ, ਸਾਰੇ ਆਉਂਦੇ ਨੇ। ਸਾਡੇ ਦਾ ਸਭ ਤੋਂ ਵੱਡੇ ਵੀ ਆਈ ਪੀ ਸਾਡੇ ਬਾਬਾ ਜੀ ਨੇ, ਜਿਨ੍ਹਾਂ ਦੀ ਬਦੌਲਤ ਪਿਛਲੇ ਲਗਾਤਾਰ ਹੀ ਜੋ ਸਾਲਾਨਾ ਮੇਲਾ ਹੈ ਸਿਰੇ ਚੜ੍ਹਦਾ। ਮੈਂ ਬਾਬਾ ਜੀ ਦਾ, ਆਈ ਸੰਗਤ ਦਾ, ਇਹਨਾਂ ਦੇ ਜੋ ਹਮਾਇਤੀ ਨੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਇੱਕ ਬੇਨਤੀ ਮੈਂ ਤੁਹਾਨੂੰ ਹੋਰ ਆ ਪ੍ਰਧਾਨ ਜੀ, ਜਿੱਦਾਂ ਕਬੱਡੀ ਕੱਪ ਜਾਂ ਟੂਰਨਾਮੈਂਟ ਜਾਂ ਛਿੰਝਾਂ ਹੁੰਦੀਆਂ ਪਿੰਡਾਂ ਦੇ ਵਿੱਚ, ਇਹਦੇ ਵਿੱਚ ਰਾਜਨੀਤੀ ਬੜੀ ਭਾਰੀ ਹੁੰਦੀ ਜਾਂਦੀ ਹੈ ਦਿਨ ਪਰ ਦਿਨ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਕ ਆਪਣੇ ਇਲਾਕੇ ਦੇ ਵਿੱਚ ਵੀ ਪਿਛਲੇ ਦਿਨੀ ਇੱਕ ਥੋੜ੍ਹੀ ਜਿਹੀ ਇਹ ਘਟਨਾ ਵਾਪਰੀ ਹੈ, ਪਰ ਉਹ ਨਹੀਂ ਸੀ ਵਾਪਰਨੀ ਚਾਹੀਦੀ। ਚਲੋ ਪਿੰਡ ਦਾ ਮਸਲਾ ਜਿਹੜਾ ਉਹ ਪਿੰਡ ਵਿੱਚ ਹੀ ਬੈਠ ਕੇ ਸੁਲਝਾ ਲੈਣਾ, ਕਿਉਂਕਿ ਇਹ ਕਿਸੇ ਦੇ ਘਰ ਦੇ ਕੰਮ ਨਹੀਂ ਹੈ, ਨਾ ਹੀ ਇਹ ਕਿਸੇ ਦੇ ਇਕੱਲੇ ਦੇ ਵੱਸ ਦੀ ਗੱਲ ਆ। ਇਹਦਾ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਸਿਰੇ ਚੜ੍ਹਨੇ ਵਾਲੀਆਂ ਗੱਲਾਂ। ਜੇ ਕੋਈ ਇਕੱਲੇ ਦੀ ਗੱਲ ਆ, ਇਕੱਲਾ ਆਪਣੇ ਘਰ ਕਰਾਵੇ, ਕੋਈ ਜੋ ਮਰਜ਼ੀ ਕਰਾਈ ਜਾਵੇ। ਦੁਨੀਆ ਕਰਾਉਂਦੀ ਆ, ਬੜੇ ਬੜੇ ਕੱਪ ਕਈ ਕਰਾਉਂਦੇ, ਐਨ ਆਰ I ਵੀਰ ਜਾਂ ਹੋਰ ਆਪਣੇ ਪੈਸੇ ਖਰਚ ਜੋ ਪਰ ਪਰਚੀ ਵੀ ਨਹੀਂ ਕੱਟਦੇ। ਇਹਦਾ ਜਿਹੜਾ ਅਸਲੀ ਜੇ ਛਿੰਝ ਦਾ ਦਾਨ ਹੈ, ਦਾਨ ਲੱਗਦਾ ਵੀ ਤਾਂ ਹੀ ਹੈ ਜੇ ਆਪਾਂ ਕਿਸੇ ਦੀ, ਸਾਡੇ ਪਿੰਡ ਦਸ ਰੁਪਏ ਦੀ ਵੀ ਪਰਚੀ ਹੈ, ਦਸ ਹਜ਼ਾਰ ਦੀ ਵੀ ਹੈਗੀ ਹੈ ਪਰਚੀ ਕੱਟਣੀ ਵਾਲੀ, ਦਸ ਰੁਪਏ ਦੀ ਵੀ ਹੈਗੀ, ਠੀਕ ਹੈ ਨਾ। ਵੀ ਇਹ ਤਾਂ ਹੀ ਦਾਨ ਲੱਗਦਾ ਜੇ ਆਪਾਂ ਸਾਰਿਆਂ ਦਾ ਤਿਲ ਫੁੱਲ ਇਹਦੇ ਵਿੱਚ ਪਾਵਾਂਗੇ।
ਰਾਜਨੀਤਿਕ ਲੋਕਾਂ ਨੂੰ ਇਹਦੇ ਵਿੱਚ ਪੱਖ ਲੈਣਾ ਹੀ ਨਹੀਂ ਚਾਹੀਦਾ।
ਲੈਣਾ ਨਹੀਂ ਚਾਹੀਦਾ।
ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਸਾਨੂੰ ਲੋਕਾਂ ਨੇ ਬਣਾਇਆ ਹੈ, ਅਸੀਂ ਕੱਲ੍ਹ ਨੂੰ ਫੇਰ ਇਹਨਾਂ ਪਿੰਡਾਂ ਵਿੱਚ ਜਾਣਾ ਹੈ। ਅੱਜ ਕੱਲ੍ਹ ਪਹਿਲਾਂ ਲੋਕਾਂ ਨੇ ਫੁੱਲਾਂ ਦੇ ਹਾਰ ਪਾਏ, ਫਿਰ ਜਿਹੜਾ ਦਖਲਅੰਦਾਜ਼ੀ ਗਲਤ ਕਰਦਾ ਫਿਰ ਅਗਲਾ ਜੁੱਤੀਆਂ ਦੇ ਵੀ ਪਾਉਂਦਾ ਬਾਅਦ ਚੋਂ।
ਉਹਦਾ ਜਿੱਥੇ
ਇਹ ਤਾਂ ਆਪ ਦੇਖਣਾ ਹੁੰਦਾ ਵੀ ਅਸੀਂ ਆਉਂਦੇ ਟਾਈਮ 'ਚ ਜੁੱਤੀਆਂ ਦੇ ਹਾਰ ਪਵਾਉਣੇ ਕਿ ਅਸੀਂ ਫੁੱਲਾਂ ਦੇ ਪਾਉਣੇ ਆ, ਉਹ ਤਾਂ ਬੰਦੇ ਨੂੰ ਆਪ ਦੇਖਣਾ ਚਾਹੀਦਾ।
ਫੁੱਲਾਂ ਦੀ, ਕਿਉਂਕਿ ਇਹ ਜਿਹੜੀ ਹੋਈ ਵੀ ਹੈ ਘਟਨਾ, ਦੱਸੋ ਵੈਸੇ ਮੈਂ ਚਲੋ ਉਹਨਾਂ ਦੀ ਆਪਸੀ ਪਿੰਡ ਦੀ ਨਗਰ ਦੀ ਹੈ, ਜਿਹੜੀ ਇਹ ਦੱਸਿਆ ਬਾਬਾ ਜੀ ਨੇ ਵੀ ਜਿਹੜੇ ਰਾਜਨੀਤਿਕ ਉਹਦੇ ਵਿੱਚ ਲੱਗੇ ਹੋਏ ਨੇ, ਰਾਜਨੀਤੀ ਦਾ ਪੰਜ ਸਾਲ ਬਾਅਦ ਹੈ, ਪੰਜ ਸਾਲ ਬਾਅਦ ਪਤਾ ਨਹੀਂ ਕਿਹਨੇ ਆਉਣਾ ਕਿਹਨੇ, ਹਾਂ ਉਹ ਉਹੀ ਕਰ ਲੈਣ।
ਨਹੀਂ, ਰਾਜਨੀਤਿਕ ਲੋਕਾਂ ਦਾ ਹੋਰ ਕੰਮ ਬਹੁਤ ਪਿਆ ਹੈ। ਪੂਰੇ ਪੰਜਾਬ ਪੂਰੇ ਪੰਜਾਬ ਦਾ ਇੱਕ ਪਿੰਡ ਲੱਭ ਕੇ ਲਿਆਓ ਜਿੱਥੇ ਦੀ ਸੜਕ ਬਣੀ ਹੋਵੇ, ਉਹੀ ਕੰਮ ਕਰ ਲਓ।
ਹਾਂ,
ਪੰਜਾਬ ਦੇ ਹੋਰ ਕੰਮ ਬਹੁਤ ਪਿਆ, ਲੜਾਈਆਂ 'ਚ ਵੜਨਾ ਇਹਨਾਂ ਨੇ।
ਲੜਾਈਆਂ 'ਚ ਵੜਨਾ,
ਹਾਂਜੀ, ਇਹਨਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਆ, ਹੋਰ ਕੰਮਾਂ ਵੱਲ ਗੌਰ ਨਹੀਂ ਕਰਨੀ ਚਾਹੀਦੀ ਇਹਨਾਂ ਨੂੰ।
ਸਗੋਂ ਸੁਲਝਾਉਣਾ ਚਾਹੀਦਾ ਜੀ।
ਹਾਂਜੀ, ਧੰਨਵਾਦ ਜੀ।